ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਗਾਵਾਂ ਤੇ ਇੱਕ ਆ ਤੋਕੜ ਗੱਭਣ ਮੱਝ ਤੁਹਾਨੂੰ ਦਿਖਾਉਣੀ ਆ, ਚੈੱਕ ਪਾਸ, ਤੇ ਆ ਬਾਕੀ ਗਾਵਾਂ ਹੌਲੇ ਭਾਅ 'ਚ ਤੁਹਾਨੂੰ ਦਿਖਾਉਣੀਆਂ ਵਾ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਨਹੀਂ ਤੇ ਇੱਥੇ ਆ ਕੇ ਆਪਣੀ ਦੋ ਟਾਈਮ ਚਵਾਈ ਜ਼ਰੂਰ ਕਰਕੇ ਖੜਿਆ ਕਰੋ। ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ ਹੈ ਤੇ ਭਾਵੇਂ ਕੋਈ ਥੋੜੇ ਦੁੱਧ ਵਾਲੀ ਆ, ਤੇ ਭਾਵੇਂ ਕਿਸੇ ਦਾ ਮੁੱਲ ਜ਼ਿਆਦਾ ਤੇ ਭਾਵੇਂ ਕਿਸੇ ਦਾ ਘੱਟ ਹੈ।
ਉਹ ਤੋੜੋ ਪਰਿਓ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਹੋਰ ਠੀਕ ਠਾਕ ਜੀ?
ਬਹੁਤ ਵਧੀਆ।
ਵੇਖ ਗਿਆ ਮਾਲ ਉਦਣ ਵਾਲਾ ਫਿਰ?
ਮਾਲ ਤੇ ਉਦੋਂ ਤੁਹਾਨੂੰ ਪਤਾ ਮੁੱਲ ਨਿਕਲ ਕੇ ਵੇਚ ਗਿਆ ਤੇ।
ਉਦਣ ਛੋਟੇ ਸੀ ਮੁੱਲ ਸਾਰੇ।
ਹਾਂ, ਛੋਟੇ ਚੋਂ ਚਾਹ ਪਾਣੀ ਵਾਸਤੇ ਵਧੀਆ ਸੀ, ਜਿੱਦਾਂ ਵੇਗੀਆਂ ਘਰੇ ਲੈ ਗਏ ਜਿਹੜੇ।
ਹਾਂਜੀ, ਅੱਜ ਵੀ ਛੋਟੇ ਹੀ ਆ।
ਛੋਟੇ ਹੀ ਆ, ਠੀਕ ਹੀ ਅੱਜ ਵੀ ਮੁੱਲ ਪੱਧਰੇ ਹੀ ਆ।
ਠੀਕ ਜਿਹੇ ਹੀ ਹੈਗੇ। ਚਲੋ ਨਾਮ ਦੱਸ ਦਿਓ ਫਿਰ।
ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ।
9816965751।
ਠੀਕ ਹੈ। ਤੇ ਪਹਿਲਾਂ ਤੋਕੜ ਗੱਭਣ ਮੱਝ ਹੀ ਵਿਖਾ ਦਈਏ।
ਤੋਕੜ ਗੱਭਣ ਬੰਦ ਕਰਿਓ। ਪੂਛ ਪੂਛ।
ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹ ਭਾਈ 3 ਮਹੀਨੇ ਚੈੱਕ ਪਾਸ ਜੇ, 6 ਕਿਲੋ ਦੁੱਧ ਜੇ, ਲੀਟਰ ਮਾਰ ਕੇ ਇੱਥੋਂ ਮਿਲ ਕੇ ਮੇਰੇ ਘਰੋਂ ਖੜੇ ਕੋਈ।
ਅੱਛਾ। ਹਾਂਜੀ।
ਜਵਾਬ ਸਮਾ ਓਕੇ, ਕਿਤੇ ਪਾਦ ਦਾ ਫਰਕ ਪੈ ਜੇ ਪੈ ਜੇ।
ਸੱਜਰ ਕਿੰਨੇ ਕੁ ਦੁੱਧ ਵਾਲੀ ਜੇ?
ਸੱਜਰ ਨੇ ਭਾਜੀ ਬੰਦੇ ਆਪਣੇ ਸੱਜਰ ਕੋ ਆਈ ਮਾਜੇ।
ਅੱਛਾ।
ਸੱਜਰ ਨੇ ਚਲੋ 13 12 13 ਕਿਲੋ ਦੁੱਧ ਆਰਾਮ ਨਾਲ ਭਰਿਆ, ਐਵੇਂ 15 16 ਕਿਲੋ ਕਹਿ ਦਈਏ। 12 13 ਕਿਲੋ ਆਰਾਮ ਦੁੱਧ ਭਰਿਆ ਨੇ, ਬੜਾ ਵਧੀਆ।
ਠੀਕ ਹੈ। ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂ, ਕੋਈ ਭੂਰ ਨਹੀਂ, ਛੱਟਾਂ ਨਹੀਂ, ਥਣ ਘਾਟ ਵਾਧ ਨਹੀਂ, ਓਕੇ। ਅੱਖਾਂ ਖੁੱਲੀਆਂ ਦੋਵੇਂ ਵੇਲੋ। ਇਹਨਾਂ ਥੋੜਾ ਤੁਹਾਨੂੰ ਪਤਾ ਜਗ੍ਹਾ ਦਾ ਥੋੜਾ ਕੰਮ।
ਜਗ੍ਹਾ ਥੋੜਾ ਜਿਹਾ ਅੱਗੇ ਪਿੱਛੇ ਚੱਲਣ ਦਿਆ ਕੰਮ।
ਖਲੋ ਜੋ ਮੜਿਆ।
ਤੇ ਥਣ ਇਹਦੇ ਇੱਕ ਵਾਰੀ ਦੇਖ ਸਕਦੇ ਲਾਗੇ ਤੋਂ ਆਪਾਂ।
ਆਵੇ ਚੁੱਕੀ ਪੱਥਰ ਯਾਰ।
ਤੇ ਉਤਰਾ ਵੀਰ ਜੀ ਮੁੱਲ ਕਿੰਨਾ ਰੱਖਣਾ ਇਹਦਾ ਆਪਾਂ?
ਵੀਰ ਜੀ, 6 ਕਿਲੋ ਦੁੱਧ ਜੇ, 3 ਮਹੀਨੇ ਚੈੱਕ ਪਾਸ, ਮੇਰੇ ਘਰੋਂ ਕਰਾ ਖੜੇ, ਆਪਣੇ ਘਰ ਵੀ 5 ਦਿਨਾਂ ਦਾ ਕਰਾ ਲਏ।
ਹਾਂਜੀ। ਹਾਂਜੀ।
ਇਹ ਕਿਹੜੀ ਮੰਨ ਲਓ ਭੁਲੇਖਾ ਲੱਗਣਾ 7-8 ਮਹੀਨੇ ਜਾਂ 10 ਮਹੀਨਾ ਉਧਰ ਤੇ ਜਾਂ ਮਹੀਨਾ ਉਧਰ।
ਹਾਂਜੀ ਹਾਂਜੀ।
3 ਮਹੀਨੇ ਦੇ ਹਾਲੇ ਡਾਕਟਰ ਚੈੱਕ ਕਰ ਦਿੰਦਾ, ਤੁਹਾਨੂੰ ਪਤਾ।
ਹਾਂਜੀ ਹਾਂਜੀ।
ਇਹਦਾ ਮੁੱਲ ਦਵਾਂਗੇ 56,000।
56,000 ਦੀ।
ਹਾਂ, ਬਾਕੀ ਵੱਡੀ ਮੱਝ ਆ, ਪਲੀ ਜੁੜੀ ਆ, ਨਹੀਂ ਕੋਈ ਛੋਟੀ ਆ।
ਬਾਕੀ ਚਲੋ ਮੌਕੇ ਤੇ ਥੋੜਾ ਬਹੁਤਾ ਮਾਨ ਹੋ ਜਾਊਗਾ ਹੋਰ। ਇਹ ਆ ਵੀ ਚਲੋ ਜੇ ਹੁਣ ਇਹਨੇ ਚਾਹ ਪਾਣੀ ਦਾ ਵਧੀਆ ਸਾਰੀ ਜਾਣਾ ਹੈ।
ਜਿਸ ਹਿਸਾਬ ਨਾਲ ਸਮਾਂ ਆਉਂਦਿਆ ਹੁਣ ਗਾਂਹ ਤੁਹਾਨੂੰ ਪਤਾ ਡੰਗਰ ਕਿੱਥੇ, ਡੰਗਰ ਦੇ 2 ਨੰਬਰ 'ਚ ਬੜਾ ਚੱਲ ਗਿਆ ਵਾ। ਹੁਣ ਇਦਾਂ ਤੁਹਾਨੂੰ ਪਤਾ ਟਾਈਮ ਪਾਸ ਵਧੀਆ, ਇਦਾਂ ਲੈ ਲੂ ਕੇ ਕਰੀ ਜਾਣ, ਵਧੀਆ ਗੱਲ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਗਾਂ ਵੀ ਸੂਣ ਵਾਲੀ ਆ ਤੇ ਦੁੱਧ ਵੀ ਜਿਹਨੇ ਦਈ ਜਾਣਾ।
ਹਾਂ, ਥਣ ਭਾਂਡਾ ਵੇਖੋ ਪੂਰਾ ਵਧੀਆ ਏ।
ਠੀਕ ਆ। ਆ ਪੂਛ ਤੇ ਵੀਰ ਜੀ ਵਾਲ ਆਪ ਕੱਟੇ ਜੇ ਇਹਦੇ?
ਵੀ ਉਹਨਾਂ ਵੀਰਾਂ ਨੇ ਕੱਟੇ ਆ ਗਰਮੀ ਗੁਰਮੀ ਤੇ ਡੰਗਰ ਦੇ ਕੱਟ ਦਈਦੇ ਆ। ਆਵੇ ਇੰਨੇ ਕੁ ਰਹਿਣ ਤੇ ਨਾ, ਬਾਕੀ ਆਓ ਯਾਰ ਕੱਟੇ ਆ, ਗਰਮੀ ਗੁਰਮੀ ਕਰ ਦਿੰਦੇ ਆ ਕਦੇ।
ਇਹ ਚੰਗਾ ਡਿਜ਼ਾਈਨ ਜਿਹਾ ਬਣਾਇਆ ਵਾ। ਠੀਕ ਹੈ। ਤੇ ਠੀਕ ਆ, ਤੇ ਹੁਣ ਆਹ ਗਾਂ ਬਾਰੇ ਦੱਸੀਏ ਆਪਾਂ।
ਇਹ ਗਾਂ ਕਾ ਭਾਈ 7.5 ਕਿਲੋ ਦੁੱਧ ਜੇ, ਜਰਸੀ ਜੇ।
ਅੱਛਾ। ਸਾਂਭੀ ਕਿਸੇ ਨੇ ਘੱਟ ਹੀ ਆ ਹਨਾ।
ਹਾਂ, ਸੀ ਸਾਲ ਬੜੀ, ਜਿੱਦਾਂ ਪੈ ਜਾਓ ਮੈਂ ਥੱਲੇ, ਜਿੱਦਾਂ ਮਰਜ਼ੀ ਐਂ ਦੀ ਐਂ ਜਿੱਦਾਂ ਮਰਜ਼ੀ ਬੈਠੇ ਹੋ, ਲੱਤ ਨਹੀਂ ਮਾਰੇ, ਵੰਗੇ ਤੋਂ ਬਿਨਾਂ ਹੀ ਸਾਰੇ ਡੰਗਰ ਮਿਲੇ।
ਠੀਕ ਹੈ। ਠੀਕ ਹੈ, ਤੋਰ ਦੋ ਫਿਰ ਇਹਨੂੰ।
ਹਾਂ, ਦੋ ਤਿੰਨ ਦੀ ਗੱਲ ਆ, ਥਾਂ ਹੋਏ ਨਾ ਖੁੱਲਾ।
ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤਾਂ।
ਜਵਾਬ ਭਾਈ ਇੱਕ ਨੰਬਰ ਦਾ ਲੱਗਾ, ਪਹਿਲਾ ਸੂਆ ਜੀ।
ਠੀਕ ਹੈ, ਤੇ ਇਹਦਾ ਮੁੱਲ ਫਿਰ?
ਇਹ ਆਪਾਂ ਦੇ ਦਾਂਗੇ ਹਾਂ ਨਾ 18,500 ਦੀ।
ਅੱਛਾ, ਇਹ 18,500 ਦੀ ਦੇ ਦੋਗੇ। ਕਿੰਨਾ ਦੁੱਧ ਦੱਸਿਆ ਇਹ?
ਹਾਂ, ਬਾਕੀ 500 ਛੋਟ, 17 18,000 ਦੀ ਪੂਰੇ ਦੇ ਦਾਂਗੇ ਭਾਈ।
ਦੁੱਧ ਕਿੰਨਾ ਦੱਸਿਆ ਜੀ?
ਦੁੱਧ ਭਾਈ 8 ਕਿਲੋ, ਆਪਾਂ 7.5 ਕਿਲੋ ਕਰਕੇ ਦੇਵਾਂਗੇ।
ਠੀਕ ਹੈ ਜੀ।
ਇਹਨਾਂ ਪਿਓਰ ਜਰਸੀ ਜੇ। ਪਹਿਲਾ ਸੂਆ, ਇਹਨੂੰ ਰੱਸੀ ਤੋਂ ਬਿਨਾਂ ਭਾਈ ਮਿਲਦੀ ਜੇ, ਕੋਈ ਰੱਸੀ ਨਹੀਂ ਪਾਉਣ ਦੀ ਲੋੜ, ਇਦਾਂ ਬਹੁਤ ਚੋ।
ਠੀਕ ਹੈ।
ਹਾਂ,
ਤੇ ਕਿੰਨਾ ਫਿਰ ਇਹਦਾ ਮੁੱਲ?
18,500।
18 ਦੀ ਪੂਰੇ ਦੀ ਦੇ ਦੇਣੀ ਆ?
ਪੂਰੇ ਦੀ।
18 ਦੀ ਪੂਰੇ ਦੀ ਦੇ ਦੇਣੀ ਆ। ਬਾਕੀ ਚਲੋ ਮੌਕੇ ਤੇ ਹੋ ਹੀ ਜਾਂਦਾ ਵਾ।
ਆ ਆ ਗਈ ਜੇ ਐ ਸਾਈਡ।
ਤੇ ਆ ਥਣ ਇਹਦੇ ਇੱਕ ਵਾਰੀ ਦੇਖ ਸਕਦੇ ਆ ਆਪਾਂ ਲਾਗੇ ਤੋਂ। ਇਹਦੇ ਕੋਲ ਕਿੰਨਾ ਦੁੱਧ?
ਇਹ ਵੀ ਸੀਲ ਇਦਾਂ ਹੀ ਹੈ, ਕੋਈ ਇਹਨੂੰ ਰੱਸੀ ਨਹੀਂ ਪਾਉਣੀ। ਇਹ ਕੋ ਦੁੱਧ ਹੋਊਗਾ 10 ਕਿਲੋ, ਪਰ ਆਪਾਂ 9 ਕਿਲੋ ਗਰੰਟੀ ਦੇਵਾਂਗੇ, ਲੀਟਰ ਮਾਰ ਕੇ 9 ਕਿਲੋ।
ਠੀਕ ਹੈ। 10। ਅੱਛਾ, 9 ਕਿਲੋ।
ਇਹਦੇ ਅਗਲੇ ਬੰਨੇ ਬੈੜੀ ਦੇ ਥਾਂ ਅੱਧਾ ਥਾਂ ਹੋਊਗਾ, ਜਿਹੜਾ ਪਰਲਾ ਥਾਂ ਹੈ ਨਾ, ਅੱਧਾ ਹੋਊਗਾ ਉਹ।
ਠੀਕ ਹੈ। ਅੱਛਾ ਅੱਛਾ, ਠੀਕ ਹੈ ਜੀ।
ਹਾਂ,
ਤੋਰ ਦੋ ਫਿਰ ਵੀਰ ਜੀ। ਬਾਕੀ ਇਹਦਾ ਵੀ ਚਲੋ ਢਾਂਚਾ ਚੰਗਾ ਆ। ਇਹ ਆ ਵੀ ਪਿੱਛੋਂ ਥੋੜੀਆਂ ਘੱਟ ਸਾਂਭ ਵਾਲੀ ਜਗ੍ਹਾ ਤੋਂ ਆਈਆਂ ਵਾਂ।
ਆ ਅਗਲਾ ਥਾਂ ਭਾਈ, ਇਹ ਚ ਧਾਰਾਂ ਅੱਧਾ ਥਾਂ ਹੋਊਗਾ, ਆਪਾਂ ਅੱਧੇ ਮਾਸਾ ਵੱਧ ਹੀ, ਆਪਾਂ ਅੱਧਾ ਹੀ ਕਰਕੇ ਦਵਾਂਗੇ ਪਰ।
ਅੱਛਾ, ਇੱਕ ਥਣ ਦਾ ਅੱਧਾ ਆ ਅਗਲਾ।
ਹਾਂ, ਬਸ ਦੁੱਧ 10 ਕਿਲੋ ਹੋਊ ਕੰਡੇ ਦਾ ਕੋ।
ਠੀਕ ਹੈ ਜੀ।
ਹਾਂਜੀ, ਮੇਰੇ ਕੋਲ ਹੋਊਗਾ ਦੋ ਡੰਗ ਚ ਹੋਵੇ ਭਾਵੇਂ ਤਿੰਨ ਡੰਗ ਚ ਹੋਵੇ।
ਠੀਕ ਹੈ ਜੀ।
ਹਾਂਜੀ, ਠੀਕ ਹੈ ਨਾ ਵੀਰ ਜੀ ਗੱਲ?
ਹਾਂਜੀ, ਚਲੋ ਇਹ ਆ ਵੀ ਦੱਸ ਕੇ ਦੇਣੀ ਚਾਹੀਦੀ ਚੀਜ਼।
ਹਾਂ, ਬਾਕੀ ਥਣ ਆ ਵੇਖੋ, ਉਰੇ ਉਰੇ ਲਿਆਓ, ਇੱਥੇ ਦੇਖੋ, ਇਹ ਨਹੀਂ ਆ ਵੇਖੋ, ਆਹ ਥਣ ਵਾਲਾ ਅਗਲਾ ਨੀ ਜਿਹੜਾ, ਆਹ ਵੇਖੋ, ਆਹ ਵੇਖੋ, ਆਹ ਜਿਹੜਾ ਥਣ ਆ।
ਹਾਂਜੀ,
ਆਹ ਉਦਾਂ ਦੱਸੀਏ ਭਾਵੇਂ ਨਾ ਦੱਸੀਏ, ਪਰ ਅਸੀਂ ਦੱਸ ਕੇ ਦੇਣੀ ਹੈ।
ਠੀਕ ਹੈ। ਠੀਕ ਹੈ। ਤੇ ਇਹ ਕਿੰਨੇ ਦੀ ਦੇ ਦਈਏ ਫਿਰ?
ਇਹ ਭਾਈ ਦੇ ਦਈਏ 25,000 ਦੀ।
ਕਰ ਦਈਏ ਹੋਰ ਮਾਣ ਤਾਨ।
ਇਹ ਭਾਈ ਹਾਂ ਨਾ, ਇਹ ਆਪਾਂ 24,000 ਦੀ ਦੇਵਾਂਗੇ।
ਅੱਛਾ, ਦੁੱਧ 10 ਕਿਲੋ ਚਵਾ ਦੋਗੇ? 9-10 ਕਿਲੋ।
ਮੇਰੇ ਘਰੋਂ ਚੋਖੜੇ 10 ਦੁੱਧ ਲੀਟਰ ਮਾਰ ਕੇ, ਥਾਣਾ ਥਣ ਚ ਧਾਰਾਂ ਘੱਟ, ਉਹ ਘੱਟ ਆ ਬਸ ਦੋ ਚਾਰ, ਅੱਧਾ ਥਾਣੀ ਆਪਾਂ ਦੇਵਾਂਗੇ ਅੱਗੇ।
ਠੀਕ ਹੈ। ਤੇ ਹੁਣ ਆ ਜਿਹੜੀ ਗਾਂ ਜੇ?
ਇਹ ਕੋ ਦੁੱਧ ਹੋਊਗਾ 6 ਤੋਂ ਬਾਅਦ 7 ਕਿਲੋ ਦੁੱਧ ਹੋਊਗਾ, ਆਪਾਂ 6 ਕਿਲੋ ਕਰਕੇ ਦੇਵਾਂਗੇ।
ਅੱਛਾ, ਤੋਰ ਦੋ ਫਿਰ ਇਹਨਾਂ ਨੂੰ।
ਹਾਂ, ਇਹ ਨਾ ਤੁਹਾਨੂੰ ਪਤਾ ਥਾਂ ਥੋੜੀ ਆ, ਡੰਗਰ ਭੁੱਖੇ ਭੱਖੇ ਜੇ।
ਹਾਂਜੀ,
ਇਹ ਵੀ ਮਾੜਾ ਵੰਗਾ ਪਾਓ ਭਾਵੇਂ ਨਾ ਪਾਓ, ਸੀਲ। ਇਹ ਪਰ 1.5 ਮਹੀਨੇ ਦੀ ਬਣੀ ਹੈਗੀ ਏ, ਪਰ ਆਪਾਂ ਚੈੱਕ ਨਹੀਂ ਕਰਾਈਏ,
ਇਹ ਬਣੀ ਵੀ ਆ ਗਾੜੀ, ਪਰ ਚੈੱਕ ਪਾਸ ਨਹੀਂ। 1.5 ਮਹੀਨੇ ਦੀ ਕਹਿੰਦੇ ਕਿ ਬਣੀ ਵੀ ਆ ਗਾੜੀ।
ਪਰ ਆਪਾਂ ਚੈੱਕ ਨਹੀਂ ਭਾਈ ਕਰਾਈ ਤੁਹਾਨੂੰ ਪਤਾ ਟਾਈਮ।
ਬਾਕੀ ਇਹ ਆ ਵੀ ਕੋਈ ਵੀ ਆ ਜਾ ਕੇ ਚੈੱਕ ਜ਼ਰੂਰ ਕਰਵਾ ਲਿਓ, ਕਈ ਵਾਰੀ ਬਣੀਆਂ ਹੁੰਦੀਆਂ ਵਾ।
ਤੇ ਕਈ ਵਾਰੀ ਕਈ ਵੀਰਾਂ ਦੀਆਂ ਚੈੱਕ ਪਾਸ ਨਿਕਲ ਵੀ ਆਉਂਦੀਆਂ ਜਾ ਕੇ।
ਹਾਂ, ਬਾਕੀ ਗਾਂ ਸੋਹਣੀ ਜੇ, ਸੇਵਾ ਚੰਗੀ ਹੋਗੀ ਨਾ ਭਾਜੀ।
ਥੋੜਾ ਡਰਦੀ ਡਰਦੀ ਆ।
ਹਾਂ, ਵੇਖੋ ਥਣ ਥੁਣ ਵੇਖੋ ਏਡਾ ਵਧੀਆ। ਮਾੜਾ ਬੰਗਾ ਪਾਓ, ਥੱਲੇ ਬਹਿ ਜਾਓ, ਕੋਈ ਭਾੜਾ ਨਹੀਂ, ਕੁਛ ਨਹੀਂ।
ਤੇ ਮੁੱਲ ਫਿਰ ਇਹਦਾ?
ਇਹ ਭਾਈ ਹਾਂ 13,500 ਦੇਵਾਂਗੇ।
ਅੱਛਾ, 13,500 ਦੀ।
ਹਾਂ, 13 ਦੇ ਦਾਂਗੇ, ਪਰ ਦੁੱਧ ਮੇਰੇ ਕੋਲੋਂ 6 ਕਿਲੋ ਆ, ਕੰਡੇ ਵਾਲਾ ਲੀਟਰ ਵਾਲਾ ਮਿਲ ਕੇ ਖੜੇ।
13 ਦੀ ਦੇ ਦੇਣੀ ਕਿ ਪੂਰੀ? ਤੇ ਆਹ ਜਿਹੜੀ ਗਾਂ ਜੀ?
ਜਿਹੜਾ ਕਿ ਭਾਈ ਨਿੱਕੇ ਨਿੱਕੇ ਮੁੱਲ ਆ ਇਹ ਗਾਂ, ਜਿਹਨੇ ਹੁਣ ਵੀਰ ਨੇ ਗਾਂ ਝੋਨਾ ਕਣਕਾਂ ਕੁਣਕਾਂ ਵੱਢਣੀਆਂ ਵਾ, ਦੁੱਧ ਪਾਣੀ ਨਾਲ ਦਈ ਆ, ਰਮਾਨ ਨਾਲ ਕੰਮ ਚੱਲੀ ਜਾਣਾ ਉਹਦਾ।
ਹਾਂਜੀ ਹਾਂਜੀ, ਠੀਕ ਆ।
ਇਹਦੇ ਕੋਲ ਦੁੱਧ 6 ਕਿਲੋ ਜੀ।
ਅੱਛਾ, ਇਹਦੇ ਕੋਲ ਵੀ 6 ਕਿਲੋ ਹੀ ਆ।
ਹਾਂ,
ਤੋਰ ਦੋ ਫਿਰ ਇਹਨਾਂ ਨੂੰ।
ਚਵਾ ਦਾ ਕੋਲਾ ਨੂੰ ਮੁੱਲ ਦਾ ਇਹ ਭਾਈ ਨਾ ਡੰਗਰ ਤਿਆਰੀ ਨਹੀਂ, ਥਾਂ ਥੂੰ ਖਰਾਬ ਹੋਇਆ ਵਾ। ਏਦਾਂ ਹੀ ਭਾਵੇਂ ਬਹਿ ਜਾਓ, ਏਦਾਂ ਹੀ ਏਦਾਂ ਹੀ।
ਠੀਕ ਹੈ।
ਆਹੋ, ਠੰਡੀ ਆ।
ਇਹ ਆ ਵੀ ਚਲੋ ਇੱਕ ਵਾਰੀ ਉੱਥੋਂ ਕੋ ਘੁਮਾ ਲਿਆ ਵੀਰ ਜੀ। ਜਿਹੜੇ ਵੀਰ ਨੇ ਚਾਹ ਪਾਣੀ ਦਾ ਸਾਰਨਾ ਹੁਣ ਗਾਰੀ, ਉਹੀ ਜਿਹੜੀ ਗੱਲ ਵੀਰ ਜੀ ਉਹਨਾਂ ਨੇ ਕੀਤੀ ਵੀ ਕਣਕਾਂ ਕੁਣਕਾਂ ਆ ਜਾਣੀਆਂ ਤੇ ਚਾਹ ਪਾਣੀ ਵੱਧ ਲੱਗਦਾ।
ਭਾਈ ਇੰਨੇ ਮੁੱਲ ਦਾ ਕੀ ਮੁੱਲ ਹੁੰਦਾ ਜੀ? ਦੁੱਧ ਦੇਈ ਦਾ 6 ਕਿਲੋ ਦੁੱਧ ਮੁੱਲ ਲਈਏ ਤੇ ਪੂਰੇ ਮਹੀਨੇ ਦਾ 8-9 ਹਜ਼ਾਰ ਦੁੱਧ ਹੀ ਬਣ ਜਾਂਦਾ।
ਹਾਂਜੀ ਹਾਂਜੀ, ਇਹ ਵੀ ਜਿਹਨੇ ਮੁੱਲ ਦੁੱਧ ਲੈਣਾ ਉਹਨਾਂ ਲਈ ਚੰਗੀਆਂ ਵਾ।
ਹਾਂ,
ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ। ਤੇ ਇਹਦਾ ਫਿਰ ਮੁੱਲ?
ਇਹ ਵੀ ਜੀ ਸੇਮ ਦੇ ਦਾਂਗੇ, 13.5 ਦੀ ਉਹ, 13.5 ਦੀ ਇਹ, ਭਾਵੇਂ 13 ਦੀ ਉਹ ਲੈ ਜੇ, ਭਾਵੇਂ 13 ਦੀ ਇਹ ਲੈ ਜੇ, ਜਿਹੜਾ ਮਰਜ਼ੀ ਲੈ 13,000 ਦੀਆਂ।
ਠੀਕ ਹੈ ਜੀ, ਠੀਕ ਹੈ। ਤੇ ਠੀਕ ਹੈ ਵੀਰ ਜੀ,
ਹਾਂ, ਬਾਕੀ ਆਪਣੀ ਚਵਾਈ ਆਨਲਾਈਨ ਵੀ ਜਾਣਗੇ, ਥਾਂ 'ਚ ਕੋਈ ਭੂਰ ਛੱਟਾ ਨਹੀਂ ਹੋਊਗਾ।
ਠੀਕ ਹੈ ਜੀ,
ਦੁੱਧ ਪਾ ਤੇ ਪਾ ਕੇ ਫਰਕ ਪੈ ਜੇ, ਉਹਦੀ ਮੈਂ ਗੱਲ ਨਹੀਂ ਕਰਦਾ।
ਠੀਕ ਹੈ।
ਹਾਂ।
ਬਾਕੀ ਚਲੋ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖੜੋ ਜੀ।